ਚੰਡੀਗੜ੍ਹ ਦੇ ਮੁਲਾਜ਼ਮ ਬਾਗੀਆਂ ਪਾਉਣ ਲੱਗੇ ਵੀ ਸਾਡੇ ਤੇ ਕੇਂਦਰੀ ਸਕੇਲ ਲਾਗੂ ਹੋ ਗਏ।
ਹੂੰ।
ਕਿਸੇ ਮੌਕੇ ਪੰਜਾਬ ਦੇ ਜਿਹੜੇ ਮੁਲਾਜ਼ਮਾਂ ਦੇ ਸਕੇਲ ਸੀ, ਮੁਲਕ ਮੰਗ ਕਰਦਾ ਸੀ, ਸਭ ਤੋਂ ਉੱਤੇ ਸੀ ਪੰਜਾਬ ਦੇ ਸਕੇਲ, ਤਨਖਾਹਾਂ ਮੁਲਾਜ਼ਮਾਂ ਦੀਆਂ ਹੋਰ ਸਾਰੇ ਕਰਦੇ।
ਅੱਛਾ।
ਹਿਮਾਚਲ ਵੀ ਕਰਦਾ ਸੀ। ਜਦੋਂ ਪੰਜਾਬ 'ਚ ਤਨਖਾਹਾਂ ਜਾਂ ਸਕੇਲ ਵੱਧਦੇ, ਨਾਲ ਦੀ ਨਾਲ ਉਹ ਕਹਿੰਦੇ ਵੀ ਸਾਡੇ ਲਾਗੂ ਕਰੋ, ਨਾਲ ਦੀ ਨਾਲ ਉਹ ਕਹਿੰਦੇ ਸਾਡੇ ਲਾਗੂ ਕਰੋ।
ਹੂੰ।
ਹੁਣ ਆਹ ਨਵੀਂ ਸਰਕਾਰ ਆ ਜਿਹੜੀ, ਇਹ ਤਾਂ ਕਹਿਣੇ, ਇਹਨੇ ਤਾਂ ਭਰਤੀ ਸ਼ੁਰੂ ਕਰ ਲਈ ਵੀ ਇਹ ਤੇ ਕੇਂਦਰੀ ਕਾਨੂੰਨ ਲਾਗੂ, ਉਹ ਸਕੇਲ ਲਾਗੂ ਹੋਣਗੇ। ਹਾਲਤ ਇਹੀ ਬਣ ਗਈ ਸਾਡੇ ਪੰਜਾਬ ਦੀ। ਇਸ ਕਰਕੇ ਜਿਹੜਾ ਡੂੰਘਾ ਦਰਦ ਆ ਪੰਜਾਬ ਦਾ ਨਾ, ਪੰਜਾਬ ਨਾਲ ਸੰਵਿਧਾਨਕ ਧੱਕੇ ਕੀਤੇ ਹੋਏ ਨੇ। ਦੋ ਗੱਲਾਂ 'ਚ ਫਰਕ ਕਰਨਾ ਚਾਹੀਦਾ, ਧੱਕੇ ਸਾਰੇ ਸੂਬਿਆਂ ਨਾਲੇ ਹੋ ਰਹੇ ਨੇ, ਪੰਜਾਬ ਨਾਲ ਵਿਸ਼ੇਸ਼ ਵਿਤਕਰਾ ਜਿਹੜਾ ਸੰਵਿਧਾਨ ਨੂੰ ਉਲੰਘ ਕੇ ਕੀਤਾ ਗਿਆ, ਇਹ ਕੀਤਾ ਗਿਆ ਵਾਧੂ ਆ।
ਇਹ ਜਿਹੜਾ ਕੀਤਾ ਗਿਆ ਸਾਰੀਆਂ ਚੀਜ਼ਾਂ ਨੂੰ ਲੈ ਕੇ, ਭਾਵੇਂ ਪਾਣੀ ਦਾ ਹੋਵੇ, ਭਾਵੇਂ ਚੰਡੀਗੜ੍ਹ ਦਾ ਹੋਵੇ, ਭਾਵੇਂ ਹੁਣ ਯੂਨੀਵਰਸਿਟੀ ਦਾ।
ਜੋ ਅਸੂਲ ਦੂਜੇ ਸੂਬੇ ਬਣਾਉਣ ਵੇਲੇ ਲਾਗੂ ਕੀਤੇ, ਪੰਜਾਬੀ ਸੂਬੇ ਵੇਲੇ ਇੱਕ ਕਾਨੂੰਨ ਉਹ ਲਾਗੂ ਨਹੀਂ ਕੀਤਾ।
ਹੂੰ।
ਏਰੀਆ ਮਾਪਣ ਦਾ ਨਹੀਂ ਕੀਤਾ, ਤਹਿਸੀਲ ਨੂੰ ਇਕਾਈ ਮੰਨੋ ਜੀ, ਪਿੰਡ ਨੂੰ ਨਾ ਮੰਨੋ, ਜਿਹਦੇ ਕਰਕੇ ਪੰਜਾਬੀ ਬੋਲਦੇ।
ਹੂੰ।
ਮੰਨ ਲਓ ਉਹਨਾਂ ਤਾਂ ਬਾਅਦ ਚ ਦਿੱਤਾ ਨਾ ਹਿਮਾਚਲ ਨੂੰ, ਉਹ ਤਾਂ ਅਕਾਲੀਆਂ ਦੀ ਸਹਿਮਤੀ ਹੋ ਗਈ ਸੀ, ਬਾਕੀ ਤੇ ਵੀ ਚਲੋ ਸਹਿਮਤੀ ਹੋ ਸੀ ਜਦੋਂ ਸਾਰਾ ਪ੍ਰਵਾਨ ਕਰ ਲਿਆ।
ਹਾਂਜੀ। ਹੂੰ।
ਜੇ ਗੰਗਾ ਨਗਰ ਆ ਜਾਂਦਾ, ਕਰਨਾਲ ਤੱਕ ਉਹ ਆ ਜਾਂਦਾ, ਰੌਲੀ ਖਤਮ ਸੀ ਸਾਰੇ।
ਰੌਲਾ ਹੀ ਖਤਮ ਸੀ,
ਹਰਿਆਣੇ ਨੂੰ ਜਿੰਨਾ ਪਾਣੀ ਜਾਂਦਾ, ਉਹ ਚਾਹੇ ਉਦੋਂ ਵੱਧ ਚਲਿਆ ਜਾਂਦਾ। ਰਾਜਸਥਾਨ ਨੂੰ ਉਹ ਪਾਣੀ ਕਿੱਥੇ ਜਾਂਦਾ ਜੀ, ਰਾਜਸਥਾਨ ਨੂੰ ਆਪਾਂ ਦੇਖਦੇ ਹਾਂ।
ਕਿਉਂਕਿ ਪੰਜਾਬ ਦਾ ਹੀ ਹਿੱਸਾ ਸੀ ਉਹ। ਹੂੰ। ਜੀ।
ਜੇ ਪੰਜਾਬੀ ਬੋਲਦੇ ਇਲਾਕੇ ਆ ਜਾਂਦੇ, ਉਸ ਅਸੂਲ ਦੇ ਮੁਤਾਬਕ ਇਹ ਸਾਰੇ ਝਗੜੇ ਖਤਮ ਹੋ ਜਾਣੇ।
ਹੂੰ। ਹੂੰ।
ਹੁਣ ਅਸਲ 'ਚ ਲੋਕ ਪਾਰਟੀਆਂ ਨਾਲ ਨਿੱਸਲ ਹੋਏ ਪਏ ਨੇ, ਹੱਥ ਨਹੀਂ ਪੈ ਰਿਹਾ ਕਿਸੇ ਦਾ।